ਇਹ ਰੱਖਦੇ ਸਦਾ ਹੀ ਧੀਰ ਗੁਰੂ ਜੀ, ਪੀਰਾਂ ਦੇ ਸਿਰ ਪੀਰ ਗੁਰੂ ਜੀ। ਰੱਖਦੇ ਸਦਾ ਹੀ ਧੀਰ ਗੁਰੂ ਜੀ, ਪੀਰਾਂ ਦੇ ਸਿਰ ਪੀਰ ਗੁਰੂ ਜੀ। ਇਹ ਸੱਚੀ ਸਰਕਾਰ ਜੀ ਤੇਰੀ ਚੌਂ ਜੁਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਇਹ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਇਹ ਸਤਜੁਗ ਦੇ ਵਿੱਚ ਪੰਡਤ ਬਣ ਕੇ ਰਾਜੇ ਬਲ ਕੋਲ ਆਏ, ਸਤਜੁਗ ਦੇ ਵਿੱਚ ਪੰਡਤ ਬਣ ਕੇ ਰਾਜੇ ਬਲ ਕੋਲ ਆਏ।
ਸਤਜੁਗ ਦੇ ਵਿੱਚ ਪੰਡਤ ਬਣ ਕੇ ਰਾਜੇ ਕੋਲ ਕੋਲ ਆਏ, ਸਤਜੁਗ ਦੇ ਵਿੱਚ ਪੰਡਤ ਬਣ ਕੇ ਰਾਜੇ ਕੋਲ ਕੋਲ ਆਏ।
ਇਹ ਦਾਨ ਚ ਧਰਤੀ ਸਾਰੀ ਲੈ ਗਏ ਦਿੱਤਾ ਮਾਣ ਗਵਾਏ, ਦਾਨ ਚ ਧਰਤੀ ਸਾਰੀ ਲੈ ਗਏ ਦਿੱਤਾ ਮਾਣ ਗਵਾਏ।
ਦਾਨ ਚ ਧਰਤੀ ਸਾਰੀ ਲੈ ਗਏ ਦਿੱਤਾ ਮਾਣ ਗਵਾਏ, ਦਾਨ ਚ ਧਰਤੀ ਸਾਰੀ ਲੈ ਗਏ ਦਿੱਤਾ ਮਾਣ ਗਵਾਏ।
ਇਹ ਬ੍ਰਹਮਾ ਕੋਲੋਂ ਆਪ ਲਿਖਾਏ, ਬ੍ਰਹਮਾ ਕੋਲੋਂ ਆਪ ਲਿਖਾਏ ਚਾਰ ਵੇਦ ਸਚਿਆਰ ਜੀ ਤੇਰੀ ਚੌਂ ਜੁਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਤ੍ਰੇਤੇ ਯੁਗ ਵਿੱਚ ਰਾਮ ਰੂਪ ਲੈ ਦਸ਼ਰਥ ਕਰ ਪਧਾਰੇ, ਤ੍ਰੇਤੇ ਯੁਗ ਵਿੱਚ ਰਾਮ ਰੂਪ ਲੈ ਦਸ਼ਰਥ ਕਰ ਪਧਾਰੇ।
ਤ੍ਰੇਤੇ ਯੁਗ ਵਿੱਚ ਰਾਮ ਰੂਪ ਲੈ ਦਸ਼ਰਥ ਘਰ ਪਧਾਰੇ, ਤ੍ਰੇਤੇ ਯੁਗ ਵਿੱਚ ਰਾਮ ਰੂਪ ਲੈ ਦਸ਼ਰਥ ਘਰ ਪਧਾਰੇ।
ਇਹ ਰਾਕਸ਼ ਪਾਪੀ ਮਾਰ ਕੇ ਸਾਰੇ ਬਣ ਗਏ ਹਰਮਨ ਪਿਆਰੇ, ਰਾਕਸ਼ ਪਾਪੀ ਮਾਰ ਕੇ ਸਾਰੇ ਬਣ ਗਏ ਹਰਮਨ ਪਿਆਰੇ।
ਰਾਕਸ਼ ਪਾਪੀ ਮਾਰ ਕੇ ਸਾਰੇ ਬਣ ਗਏ ਹਰਮਨ ਪਿਆਰੇ, ਰਾਕਸ਼ ਪਾਪੀ ਮਾਰ ਕੇ ਸਾਰੇ ਬਣ ਗਏ ਹਰਮਨ ਪਿਆਰੇ।
ਇਹ ਰਾਮ ਰਮਾਇਣ ਸੀ ਲਿਖੀ ਬਾਲਮੀਕ, ਰਾਮ ਰਮਾਇਣ ਸੀ ਲਿਖੀ ਬਾਲਮੀਕ, ਦਿੱਤੀ ਕਲਮ ਸੁਧਾਰ ਜੀ ਤੇਰੀ ਚੌਂ ਜੁਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ।
ਜੀ ਤੇਰੀ ਚੌ ਯੁੱਗਾਂ ਵਿੱਚ।
ਦੇਵਕੀ ਦੇ ਘਰ ਕ੍ਰਿਸ਼ਨ ਜੀ ਆਏ, ਪੂਤਨਾ ਦਾਈ ਤਾਰੀ। ਦੇਵਕੀ ਦੇ ਘਰ ਕ੍ਰਿਸ਼ਨ ਜੀ ਆਏ, ਪੂਤਨਾ ਦਾਈ ਤਾਰੀ।
ਦੇਵਕੀ ਦੇ ਘਰ ਕ੍ਰਿਸ਼ਨ ਜੀ ਆਏ, ਪੂਤਨ ਦੇਵੀ ਤਾਰੀ। ਦੇਵਕੀ ਦੇ ਘਰ ਕ੍ਰਿਸ਼ਨ ਜੀ ਆਏ, ਪੂਤਨ ਦੇਵੀ ਤਾਰੀ।
ਪਾਪਾਂ ਦਾ ਜਦ ਘੜਾ ਭਰ ਗਿਆ, ਕੰਸ ਦੀ ਆਈ ਵਾਰੀ। ਪਾਪਾਂ ਦਾ ਜਦ ਘੜਾ ਭਰ ਗਿਆ, ਕੰਸ ਦੀ ਆਈ ਵਾਰੀ।
ਪਾਪਾਂ ਦਾ ਜਦ ਘੜਾ ਭਰ ਗਿਆ, ਕੰਸ ਦੀ ਆਈ ਵਾਰੀ। ਪਾਪਾਂ ਦਾ ਜਦ ਘੜਾ ਭਰ ਗਿਆ, ਕੰਸ ਦੀ ਆਈ ਵਾਰੀ।
ਦਵਾਪਰ ਦੇ ਵਿੱਚ ਗੀਤਾ ਰਚਤੀ, ਦਵਾਪਰ ਦੇ ਵਿੱਚ ਗੀਤਾ ਰਚਤੀ, ਕਰਮ ਦਿਖਾਵਣ ਹਾਰ ਜੀ ਤੇਰੀ ਚੌਂ ਜੁਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋਰੀ ਜੈ ਜੈਕਾਰ ਜੀ ਤੇਰੀ ਚੌ ਯੁੱਗਾਂ ਵਿੱਚ, ਹੋਰੀ ਜੈ ਜੈਕਾਰ ਜੀ ਤੇਰੀ ਚੌ ਯੁੱਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋਰੀ ਜੈ ਜੈਕਾਰ ਜੀ ਤੇਰੀ ਚੌ ਯੁੱਗਾਂ ਵਿੱਚ, ਹੋਰੀ ਜੈ ਜੈਕਾਰ ਜੀ ਤੇਰੀ ਚੌ ਯੁੱਗਾਂ ਵਿੱਚ।
ਕਲਯੁਗ ਦੇ ਵਿੱਚ ਕਿਰਪਾ ਕੀਤੀ ਤੁਰ ਕੀ ਬਾਣੀ ਲਿਆ ਕੇ, ਕਲਯੁਗ ਦੇ ਵਿੱਚ ਕਿਰਪਾ ਕੀਤੀ ਤੁਰ ਕੀ ਬਾਣੀ ਲਿਆ ਕੇ।
ਕਲਯੁਗ ਦੇ ਵਿੱਚ ਕਿਰਪਾ ਕੀਤੀ ਤੁਰ ਕੀ ਬਾਣੀ ਲਿਆ ਕੇ। ਕਲਯੁਗ ਦੇ ਵਿੱਚ ਕਿਰਪਾ ਕੀਤੀ ਤੁਰ ਕੀ ਬਾਣੀ ਲਿਆ ਕੇ।
ਇਹ ਭਵ ਸਾਗਰ ਚੋਂ ਪਾਰ ਲੰਘਾਉਂਦੀ ਨਾਨਕ ਨਾਮ ਜਪਾ ਕੇ, ਭਵ ਸਾਗਰ ਚੋਂ ਪਾਰ ਲੰਘਾਉਂਦੀ ਨਾਨਕ ਨਾਮ ਜਪਾ ਕੇ।
ਭਵ ਸਾਗਰ ਚੋਂ ਪਾਰ ਲੰਘਾਉਂਦੀ ਨਾਨਕ ਨਾਮ ਜਪਾ ਕੇ। ਭਵ ਸਾਗਰ ਚੋਂ ਪਾਰ ਲੰਘਾਉਂਦੀ ਨਾਨਕ ਨਾਮ ਜਪਾ ਕੇ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਚੌ ਜੁਗੀ ਸਰਦਾਰ ਜੀ ਤੇਰੀ ਚੌ ਜੁਗਾਂ ਵਿੱਚ ਹੋ ਰਹੀ ਜੈ ਜੈਕਾਰ ਜੀ ਤੇਰੀ ਚੌ ਜੁਗਾਂ ਵਿੱਚ।
ਹੋਰੀ ਜੈ ਜੈਕਾਰ ਜੀ ਤੇਰੀ ਚੌ ਯੁੱਗਾਂ ਵਿੱਚ, ਹੋਰੀ ਜੈ ਜੈਕਾਰ ਜੀ ਤੇਰੀ ਚੌ ਯੁੱਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌ ਜੁਗਾਂ ਵਿੱਚ, ਹੋ ਰਹੀ ਜੈ ਜੈਕਾਰ ਜੀ ਤੇਰੀ ਚੌ ਜੁਗਾਂ ਵਿੱਚ।
ਹੋਰੀ ਜੈ ਜੈਕਾਰ ਜੀ ਤੇਰੀ ਚੌ ਯੁੱਗਾਂ ਵਿੱਚ, ਹੋਰੀ ਜੈ ਜੈਕਾਰ ਜੀ ਤੇਰੀ ਚੌ ਯੁੱਗਾਂ ਵਿੱਚ।
ਸਾਧੂ ਸੰਤ ਵੀ ਆਉਂਦੇ ਜਿਹੜੇ ਭਲਾ ਜਗਤ ਦਾ ਕਰਦੇ, ਸਾਧੂ ਸੰਤ ਵੀ ਆਉਂਦੇ ਜਿਹੜੇ ਭਲਾ ਜਗਤ ਦਾ ਕਰਦੇ।
ਸਾਧੂ ਸੰਤ ਵੀ ਆਉਂਦੇ ਜਿਹੜੇ ਭਲਾ ਜਗਤ ਦਾ ਕਰਦੇ। ਸਾਧੂ ਸੰਤ ਵੀ ਆਉਂਦੇ ਜਿਹੜੇ ਭਲਾ ਜਗਤ ਦਾ ਕਰਦੇ।
ਇਹ ਧਰਮ ਰਾਜ ਦੇ ਕੋਲ ਸੰਗਤਾਂ ਲਈ ਆਪ ਵਕਾਲਤ ਕਰਦੇ, ਧਰਮ ਰਾਜ ਕੋ ਸੰਗਤਾਂ ਦੇ ਲਈ ਆਪ ਵਕਾਲਤ ਕਰਦੇ।
ਧਰਮ ਰਾਜ ਕੋਲ ਆਪ ਆਪ ਵਕਾਲਤ ਕਰਦੇ।
ਆਪ ਵਕਾਲਤ ਕਰਦੇ
ਧਰਮ ਰਾਜ ਕੋਲ ਸੰਗਤਾਂ ਦੇ ਲਈ ਆਪ ਵਕਾਲਤ ਕਰਦੇ।
ਸੰਗਤਾਂ ਦੇ ਇਹ ਮਹਾਪੁਰਸ਼ ਵੀ ਕਰਦੇ ਵੇਖੋ, ਮਹਾਪੁਰਸ਼ ਵੀ ਕਰਦੇ ਵੇਖੋ ਬਾਣੀ ਦਾ ਸਤਕਾਰ ਜੀ ਤੇਰੀ ਚੌਂ ਜੁਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌ ਜੁਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌਂ ਜੁਗਾਂ ਵਿੱਚ।
ਹੋ ਰਹੀ ਜੈ ਜੈਕਾਰ ਜੀ ਤੇਰੀ ਚੌ ਜੁਗਾਂ ਵਿੱਚ। ਹੋ ਰਹੀ ਜੈ ਜੈਕਾਰ ਜੀ ਤੇਰੀ ਚੌ ਜੁਗਾਂ ਵਿੱਚ।
ਵਿੱਚ।